ਫੜ ਲਓ ਯਾਰ ਇਹਨੂੰ, ਜਲਦੀ ਆਓ। ਆ ਦੇਖੋ ਚੋਰ ਫੜੀ ਹੈ, ਆ ਦੋ ਚੋਰ ਨਹੀਂ ਆ।
ਉਹਨਾਂ ਦੇ ਨਾਲ ਕੋਈ ਲੇਡੀਜ਼ ਪੁਲਿਸ ਹੈ ਨਹੀਂ ਕੀ ਜੈਂਟਸ ਪੁਲਿਸ ਉਹਨਾਂ ਨੂੰ ਫੜ ਲੈਂਦੀ? ਆਹ ਹਾਲਾਤ ਹੈ।
ਸਾਰਾ ਸਮਾਨ ਕੱਢ।
ਇਹ ਤਾਂ ਮੈਂ ਉੱਥੇ ਦੂਰੋਂ ਆਈ ਆ ਪਾਤੜ।
ਪੁੱਤਰ, ਮੈਨੂੰ ਪਤਾ ਜਿਹੜਾ ਤੂੰ ਚੋਰੀ ਕਰਦੀ ਪਈ ਹੈ ਨਾ, ਉਹ ਜਨਾਨੀ ਨੂੰ ਫੜ ਉਧਰ ਜਾ ਕੇ ਭੱਜ ਕੇ। ਇੱਕ ਮਿੰਟ, ਇੱਕ ਮਿੰਟ ਕੁੜੀਏ, ਇੱਧਰ ਖੜ ਜਾ। ਇਹਦੀ ਝੋਲੀ 'ਚ ਦੇਖੋ ਨਾ, ਸਲਵਾਰ ਦੀ ਝੋਲੀ 'ਚ।
ਉਹਨੂੰ ਤਾਂ ਫੜੋ।
ਖੜ ਜਾ, ਉਹਨੂੰ ਫੜ। ਤੇ ਦੋ ਜਣੀਆਂ ਤੇਰੇ ਨਾਲ ਦੀਆਂ ਜਿਹੜਾ ਚੋਰੀ ਕਰੀ ਜਾਂਦੀਆਂ।
ਉਹ ਤਾਂ ਸਾਡੇ ਨਾਲ ਦੀਆਂ ਕੋਈ ਨਹੀਂ, ਮੇਰੇ ਨਾਲ ਦੀਆਂ ਹੈ ਨਹੀਂ।
ਨਾਲ ਦੀਆਂ ਨਹੀਂ, ਤੇਰੇ ਮੇਰੇ ਸਾਹਮਣੇ ਤੇਰੇ ਬੈਗ 'ਚ ਸਮਾਨ ਪਾਇਆ ਉਹਨਾਂ ਨੇ। ਲਓ ਜੀ, ਆਹ ਹੁਣ ਤੁਸੀਂ ਦੇਖੋ, ਆ ਜੋ ਜੋ ਉਹਨਾਂ ਦੇ ਹੱਥ ਲੱਗਦਾ ਗਿਆ ਉਹ ਚੱਕਦੀਆਂ ਗਈਆਂ।
ਹਸਪੀਟਲ 'ਚ ਮੈਂ ਫਿਰ ਉਹਦਾ ਪਿੱਛਾ ਕਰਦਾ, ਉਹ ਭੱਜਦੀ ਹੈ, ਭੱਜ ਕੇ ਤੇ ਫਿਰ ਉਹ ਜਿਹੜਾ ਗਾਂਧੀ ਮਾਰਕੀਟ ਨੂੰ ਨਿਕਲ ਜਾਂਦਾ, ਉਧਰੋਂ ਦੀ ਫਿਰ ਚਲੀ ਜਾਂਦੀ, ਕਿਉਂਕਿ ਇਹਨਾਂ ਨੂੰ ਮੈਨੂੰ ਕੋਤਵਾਲੀ ਚੋਂ ਫੋਨ ਆ ਗਿਆ ਵੀ ਬੰਦੇ ਅਸੀਂ ਕਿੱਥੇ ਆ ਜੀ। ਉਹ ਕਾਹਦੇ ਤੇ ਆ ਰਹੇ ਭਾਜੀ? ਜੀਪ ਤੇ, ਸਕਾਰਪੀਓ ਤੇ।
ਨਹੀਂ ਆ।
ਮੈਨੂੰ ਪਤਾ ਜਿੱਥੋਂ ਤੁਸੀਂ ਆਏ ਹੋ, ਮੈਨੂੰ ਘੰਟਾ ਹੋ ਗਿਆ ਤੁਹਾਡੇ ਮਗਰ ਲੱਗੀਆਂ ਨੂੰ, ਸਮਝ ਆ ਗਈ ਨਾ?
ਮੈਂ ਤਾਂ ਉੱਥੇ ਹੀ ਬੈਠ। ਨਾ ਨਾ
ਦੋ ਹੋ ਗਈਆਂ, ਖੋਲ ਕੇ ਕੀ ਕੁਛ ਇਹਦੇ 'ਚ ਬੇਟਾ ਖੋਲ ਦੇ।
ਨਾ, ਸਮਾਨ ਹੈਗਾ ਤਾਂ ਮੇਰਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਸੱਤ ਦਸੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਸਵਾ ਕੁ ਛੇ ਹੋਏ ਨੇ। ਅੱਜ ਨਾ ਮਨ ਥੋੜਾ ਜਿਹਾ ਉਚਾਟ ਹੋਇਆ ਪਿਆ, ਕਾਰਨ ਇਹ ਵੀ ਅੱਜ ਸੰਡੇ ਸੀਗਾ ਵੀ ਚਲੋ ਸਾਰਾ ਦਿਨ ਘਰੋਂ ਬਾਹਰ ਨਹੀਂ ਸੀ ਨਿਕਲੇ, ਤਾਂ ਇਹ ਸੀਗਾ ਵੀ ਫੈਮਿਲੀ ਦੇ ਨਾਲ ਨਾ ਮੇਲਾ ਦੇਖਣ ਜਾਂਦੇ ਆ। ਤਾਂ ਪੁਲਿਸ ਤੋਂ, ਬਠਿੰਡਾ ਦੀ ਪੁਲਿਸ ਤੋਂ ਅੱਜ ਮਨ ਬਹੁਤ ਉਚਾਟ ਹੋਇਆ, ਉਹਨਾਂ ਦੇ ਕੰਮ ਤੋਂ, ਉਹਨਾਂ ਦੇ ਢਿੱਲ ਪੁਣੇ ਤੋਂ। ਹਰ ਬੰਦੇ ਦੀ ਆਪੋ ਆਪਣੀ ਇੱਕ ਨੇਚਰ ਹੁੰਦੀ ਹੈ। ਅੱਜ ਕੀ ਹੁੰਦਾ ਵੀ ਮੈਨੂੰ ਫੋਨ ਆਉਂਦਾ ਅਰਿਸਮਾ ਚੌਂਕ ਚੋਂ ਵੀ ਭਾਜੀ ਇੱਥੇ ਨਾ ਤਿੰਨ ਲੇਡੀਜ਼ ਨੇ, ਜਿਨ੍ਹਾਂ ਚੋਂ ਦੋ ਲੇਡੀਜ਼ ਹੈ ਉਹ ਚੋਰੀ ਕਰ ਰਹੀਆਂ, ਤਾਂ ਇੱਕ ਲੇਡੀਜ਼ ਦੇ ਕੋਲ ਗੱਠ 'ਚ ਉਹ ਸਮਾਨ ਪਾਈ ਜਾਂਦੀ ਹੈ। ਤੇ ਤੁਹਾਨੂੰ ਪਤਾ ਵੀ ਹਰੇਕ ਬੰਦਾ ਨਹੀਂ ਜਿਗਰਾ ਕਰਦਾ, ਕਿਉਂਕਿ ਪਿਛਲੀ ਵਾਰੀ ਵੀ ਮੈਂ ਇੱਕ ਉਹ ਪ੍ਰੋਗਰਾਮ ਕਰਕੇ ਲੋਕਾਂ ਨੇ ਮੈਨੂੰ ਬਹੁਤ ਟਰੋਲ ਕੀਤਾ ਸੀ, ਪਰ ਕੋਈ ਗੱਲ ਨਹੀਂ ਹੈ ਨਾ, ਨੇਚਰ ਹੁੰਦੀ ਹੈ, ਕਿਉਂਕਿ ਜੇ ਚੋਰੀ ਤਾਂ ਚੋਰੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਕੋਲੋਂ ਬਰਾਮਦ ਕੀ ਹੋਇਆ। ਉਹ ਮੈਂ ਬਰਾਮਦ ਸਮਾਨ ਹੈ ਜਿਹੜਾ ਕੋਤਵਾਲੀ ਦੇ ਮੁਨਸ਼ੀ ਸਾਹਿਬ ਨੇ ਉਹਨਾਂ ਨੂੰ ਉਹ ਮੈਂ ਦਿੱਤਾ। ਇੱਕ ਵਾਰੀ ਕਾਈਂਡਲੀ ਤੁਸੀਂ ਉਹ ਦੇਖ ਲਓ,
ਖੋਲੋ ਫੇਰ ਹੀ ਪਤਾ ਲੱਗਣਾ। ਉਹ ਸਰ ਇਹਨੂੰ ਖੋਲੋ, ਨਵੇਂ ਕੱਪੜੇ ਇੱਧਰ ਹੈਗੇ, ਖੋਲੋ ਤੁਸੀਂ ਤੁਸੀਂ ਆ ਦੇਖੋ ਤੁਸੀਂ, ਉਹ ਜਿਹੜੀਆਂ ਚੋਰ ਕਹਿੰਦੀ ਸੀ ਵੀ ਮੇਰਾ ਸਮਾਨ ਹੈ, ਤੁਹਾਨੂੰ ਮੈਂ ਉਹ ਵੀਡੀਓ ਵੀ ਦਿਖਾਊਂਗਾ। ਤੇ ਇਹ ਸਾਡੇ ਮੁੰਸ਼ੀ ਸਾਹਿਬ ਨੇ, ਇਹ ਉਹਦੀ ਗੱਠ ਖੋਲਦੇ ਪਏ ਨੇ ਸਮਾਨ ਦੀ, ਤੇ ਤੁਹਾਨੂੰ ਦਿਖਾ ਦਿਆਂ ਮੈਂ। ਆ ਦੇਖੋ,
ਲੋਰਾਂ।
ਲਓ ਜੀ, ਆਹ ਹੁਣ ਤੁਸੀਂ ਦੇਖੋ, ਆ ਜੋ ਜੋ ਉਹਨਾਂ ਦੇ ਹੱਥ ਲੱਗਦਾ ਗਿਆ ਉਹ ਚੱਕਦੀਆਂ ਗਈਆਂ, ਉਹ ਦੱਬੀ ਤੁਰੀ ਗਈਆਂ।
ਬੂਟ ਬਾਟ ਦੇ ਆ ਤਾਂ।
ਇਧਰੋਂ ਕੀ ਹੈ, ਦੇਖਿਓ, ਖੋਲਿਓ ਉਹਦੇ ਤੋਂ। ਆਹ ਦੇਖੋ ਤੁਸੀਂ, ਹਾਂਜੀ, ਆਹ ਦੇਖੋ ਤੁਸੀਂ, ਆ ਇਹ ਸਾਰਾ ਇਹ ਚੋਰੀ ਦਾ ਮਾਲ।
ਇਹ ਚ ਵੀ ਲੋਰਾਂ ਹੀ ਆ।
ਪਰਲੇ 'ਚ ਵੀ ਹੈਗਾ ਜੀ ਸਮਾਨ ਕੁਛ, ਦੇਖੋ,
ਇਹ ਤਾਂ ਪੁਰਾਣੇ ਕੱਪੜੇ ਲੱਗਦੇ ਨੇ।
ਖੋਲੋ, ਕੋਈ ਗੱਲ ਨਹੀਂ, ਪਤਾ ਲੱਗ ਜੂਗਾ ਆਪਾਂ ਨੂੰ। ਇਹਦੇ 'ਚ ਵੀ ਇਹ ਸਮਾਨ, ਇੱਕ ਥੈਲਾ ਹਲੇ ਉਸ ਲੇਡੀ ਕੋਲ ਹੋਰ ਹੈ। ਖੋਲੋ, ਬਹੁਤ ਕੁਛ ਹੈ ਇਹਦੇ 'ਚ ਭਾਜੀ, ਖੋਲੋ ਖੋਲੋ।
ਇਹ ਤਾਂ ਲੇਡੀਜ਼ ਵਾਲਾ ਸਮਾਨ ਆ। ਇਹਦਾ ਖਿਡੌਣੇ ਖਿਡੌਣੇ ਆ।
ਖਿਡੌਣੇ ਆ, ਬਸ ਉਹੀ ਹੈ ਨਾ।
ਇਹ ਤਾਂ ਆਪਦੇ ਉਹਨਾਂ ਦੇ।
ਥੈਲੇ 'ਚ ਕੀ ਹੈ? ਥੈਲਿਆਂ 'ਚ ਦੇਖ ਲਓ ਭਾਜੀ ਇੱਕ ਵਾਰੀ।
ਇਹ ਪੁਰਾਣੇ, ਇਹ ਤਾਂ ਆਪਦੇ ਕੱਪੜੇ ਉਹਨਾਂ ਦੇ ਪੁਰਾਣੇ ਆ।
ਇਹ ਵੀ ਪੁਰਾਣੇ?
ਹਾਂ ਭਾਈ, ਇਹ ਤਾਂ ਪੁਰਾਣੇ ਸਾਰੇ ਪੁਰਾਣੇ।
ਨਵੇਂ ਆ ਸਰ, ਨਵੇਂ ਆ, ਦੇਖੋ।
ਨਹੀਂ,
ਉਹ ਸਰ ਨਵੇਂ ਆ, ਮੈਂ ਤੁਹਾਨੂੰ ਕਹੀ ਨਾ।
ਆਹ ਇੱਕ ਤਾਂ ਦੋ ਸਾਲ ਦਾ।
ਆ ਕੀ ਹੈ, ਪੁਰਾਣੇ ਥੋੜਾ ਇਹ? ਆ ਸਾਰੇ ਨਵੇਂ ਨੇ। ਆ ਦੇਖੋ ਤੁਸੀਂ, ਆ ਦੇਖ ਰਹੇ ਹੋ ਤੁਸੀਂ, ਕਹਿੰਦੇ ਉਹਨਾਂ ਦਾ ਆਪਣਾ, ਇਹ ਮੇਰੇ ਮੈਨੂੰ ਪਤਾ ਨਾ।
ਸੰਡੇ ਸੇਲ ਵਾਲੇ ਤਾਂ ਨਹੀਂ?
ਕੋਈ ਸੰਡੇ ਸੇਲ ਵਾਲੇ ਨਹੀਂ ਮਹਾਰਾਜ। ਪਰਲਾ ਥੈਲਾ ਵੀ ਕੱਢੋ ਇਹਦਾ, ਆਹ ਦੇਖ ਲਓ, ਖੋਲੋ ਖੋਲੋ ਖੋਲੋ। ਆ ਜਰਾਬਾਂ ਦੇ ਦੇਖ ਲਓ, ਇੰਨੀਆਂ ਜਰਾ, ਇੱਕ ਮਿੰਟ ਦਿਖਾਇਓ, ਇੰਨੀਆਂ ਜਰਾਬਾਂ ਉਹ ਜਨਾਨੀਆਂ, ਹੁਣ ਤੁਸੀਂ ਮੈਨੂੰ ਦੱਸੋ ਉਹ ਖਰੀਦ ਲੈਣਗੀਆਂ? ਆਹ ਦੇਖੋ ਤੁਸੀਂ।
ਕਈ ਵਾਰ ਇਦਾਂ ਹੁੰਦਾ ਕੋਈ ਸੰਡੇ ਸੇਲ ਵੀ ਲਾਉਣਾ ਹੁੰਦਾ।
ਸਰ ਮੈਨੂੰ ਦੋ ਘੰਟੇ ਹੋ ਗਏ ਉਹਨਾਂ ਦਾ ਪਿੱਛਾ ਕਰਦਿਆਂ ਨੂੰ। ਆਹ ਸਮਾਨ ਦੇਖੋ ਤੁਸੀਂ, ਸੰਡੇ ਸੇਲ 'ਚ ਇੱਕ ਗਰੀਬਣੀਆਂ ਇੰਨੀਆਂ ਇੰਨੀਆਂ ਜਰਾਬਾਂ ਲੈ ਲੈਣਗੀਆਂ, ਤੁਹਾਡੇ ਮੇਰੇ ਵਰਗਾ ਨਹੀਂ ਲੈ ਸਕਦਾ। ਦਿਖਾਓ ਪਰਲੇ ਪਾਸੇ, ਆਹ ਸਭ ਚੋਰੀ ਕੀਤਾ ਉਹਨਾਂ ਦਾ ਸਮਾਨ। ਆਹ ਦੇਖੋ, ਆਹ ਹਾਲ, ਕੀ ਕੀ ਕੁਛ ਉਹਨਾਂ ਨੇ ਪਾਇਆ। ਆ ਜੋ ਆਂਦਾ ਗਿਆ। ਆਹ ਸੂਟ ਦੇਖ ਲਓ ਦੁਕਾਨ ਤੋਂ, ਕਿੰਨੇ ਸੂਟ ਨੇ। ਆਹ ਦੇਖੋ, ਆਹ ਆ ਗਿਆ।
ਭੱਜ ਗਏ ਹੋਗੇ।
ਭਰਾਵਾ ਬਸ ਠੀਕ ਹੀ ਹੈ। ਆਹ ਦੇਖ ਲਓ ਤੁਸੀਂ, ਇੰਨਾ ਸਮਾਨ ਉਹਨਾਂ ਚੋਰਨੀਆਂ ਕੋਲੋਂ ਬਰਾਮਦ ਹੋਇਆ
ਚੱਲ ਬੰਨ।
ਤੇ ਅਸੀਂ ਉਹ ਚੋਰਨੀਆਂ ਫੜ ਨਹੀਂ ਸਕੇ।
ਆ ਬੂਟ ਬਾੜ ਪੈ ਜੋ ਬੱਚਿਆ। ਹੋ ਜੀ ਬਾਈ ਜੀ।
ਹੁਣ ਇਹਦੇ ਬਾਰੇ ਦੱਸੋ ਕੀ ਕਰ ਸਕਦੇ ਆ? ਬਾਈ ਜੀ, ਤੁਸੀਂ ਤਾਂ ਇੱਥੇ ਸੀਗੇ ਉਦੋਂ, ਉਹ ਕੁੜੀ ਕਹਿੰਦੀ ਸੀ ਤੇ ਮੇਰਾ ਆਪਣਾ ਸਮਾਨ ਹੈ।
ਹਾਂ ਹਾਂ,
ਹੈ ਉਹ
ਹਾਂ, ਐਂ ਕਹਿੰਦੀ, ਐਂ ਕਹਿੰਦੀ
ਉਹ ਕਹਿੰਦੀ ਮੇਰਾ ਆਪਦਾ ਕੋਈ ਚੱਕਿਆ ਨਹੀਂ ਹੋਇਆ, ਮੇਰਾ ਆਪਦਾ ਸਮਾਨ ਹੈਗਾ।
ਕੀ ਕਹਿੰਦੀ ਸੀ, ਮੈਂ ਕਿੱਥੋਂ ਆਈ ਆ?
ਅ, ਪਾਤੜਾਂ ਤੋਂ।
ਪਾਤੜਾਂ ਤੋਂ।
ਘਰ ਦੇ ਕੱਪੜੇ ਆ ਸਾਡੇ, ਕਹਿੰਦੇ
ਹੈ,
ਘਰ ਦੇ ਕੱਪੜੇ ਹੈਗੇ।
ਘਰ ਦੇ ਕੱਪੜੇ ਆ।
ਘਰ ਦੇ ਕੱਪੜੇ ਆ। ਇਹ ਘਰ ਦੇ ਕੱਪੜੇ ਲੱਗਦੇ ਤੁਹਾਨੂੰ?
ਇਹ ਤਾਂ ਚੋਰੀ ਕੀਤੇ ਹੋਏ ਆ।
ਇਹ ਤਾਂ ਫੜੀ ਕੀਤਾ ਹੋਇਆ ਮਾਲ।
ਸਾਰਾ ਸਾਰਾ ਸਮਾਨ ਚੋਰੀ ਦਾ।
ਖੋਲੇ ਨਹੀਂ ਉਹਨੇ ਸਾਡੇ ਸਾਹਮਣੇ, ਕਹਿੰਦੇ ਮੈਂ
ਹਾਂਜੀ,
ਇਹਦਾ ਹੁਣ ਬਾਈ ਜੀ ਆਇਆ, ਇਹਨਾਂ ਨੇ ਖੋਲਿਆ।
ਖੋਲਦੀ ਨਹੀਂ।
ਹੂੰ
ਉਹ ਕਹਿੰਦੇ ਮੈਂ ਖੋਲਦੀ ਨਹੀਂ ਗੀ।
ਹਾਂ, ਜਦੋਂ ਤੁਸੀਂ ਕਿਹਾ ਸੀ ਖੋਲ ਇਹਨੂੰ, ਡਰਦੀ ਖੋਲਦੀ ਨਹੀਂ ਸੀਗੀ ਇਹਨੂੰ।
ਇਹ ਇਹ ਹਾਂਜੀ, ਇਹ ਲੋਕਾਂ ਦਾ ਸਮਾਨ ਚੋਰੀ ਕੀਤਾ ਹੋਇਆ।
ਹੂੰ।
ਬੜੀ ਮੁਸ਼ਕਲ ਉਹ ਚੋਰਨੀਆਂ ਫੜੀਆਂ, ਪਰ ਪੁਲਿਸ ਦੀ ਬਸ ਮੈਂ ਕੀ ਕਵਾਂ, ਲੇਟ ਆਉਣ ਦੀ ਲਤੀਫੀ ਨੇ ਤਿੰਨ ਚੋਰਨੀਆਂ ਹੱਥੋਂ ਫੜ ਲਈਆਂ।
ਚੱਕਿਆ ਤਾਂ ਉੱਥੇ ਹੀ ਹੈ।
ਤੇ ਹੁਣ ਆਹ ਸਮਾਨ ਲਈ ਆ ਕੇ ਇਹਦਾ ਪਤਾ ਨਹੀਂ ਕੀ ਕਰਨਾ ਆਪਾਂ, ਆਪਾਂ ਨੂੰ ਨਹੀਂ ਪਤਾ। ਪਰ ਹਾਂ,
ਸਾਰਾ ਦਿਨ ਵਿਚਾਰਿਆਂ ਨੂੰ ਉਹਨੇ
ਲੋਕ ਸਾਥ ਦਿੰਦੇ ਆ ਪਰ ਪੁਲਿਸ ਆ ਕੇ ਰਾਜੀ ਨਹੀਂ। ਮੈਂ ਦੇਖ ਲਿਆ,
ਉਹਨਾਂ ਦਾ ਸਮਾਨ ਦੇਖੋ,
ਆ ਲਓ ਦੇਖ ਲਿਆ ਤੁਸੀਂ। ਮੰਨਦਾ ਜੀ
ਇਹਦਾ ਜੇ ਆਪਾਂ ਪਤਾ ਕਰਦੇ ਹਾਂ, ਜੇ ਕੋਈ ਕੰਪਲੇਨੈਂਟ ਆਉਂਦਾ ਤਾਂ ਪਤਾ ਕਰਦੇ ਹਾਂ ਜੀ ਆਪਾਂ।
ਕੰਪਲੇਂਟੈਂਟ ਤਾਂ ਇਹਦਾ ਆਣਾ ਵੀ ਨਹੀਂ, ਕਿਉਂਕਿ ਚੋਰੀ ਕਿਸੇ ਦੇ ਇੰਨੇ ਸਮਾਨ ਚੋਂ ਇਹ ਕਿਸੇ ਦਾ ਚੋਰੀ ਹੋਈ ਗਿਆ। ਕਿਉਂਕਿ ਮੈਂ
ਕਿਸੇ ਨੂੰ ਪਤਾ ਤਾਂ ਲੱਗ ਹੀ ਜਾਣਾ ਵੀ ਇੰਨਾ ਤਾਂ ਕੁਛ ਤਾਂ ਘਟਦਾ ਹੀ ਆ ਨਾ, ਜਿਵੇਂ ਸਿੰਗਲ ਪੀਸ ਹੈਗਾ, ਕਿਸੇ ਨੂੰ ਕੁਛ ਪਤਾ ਲੱਗਣਾ ਹੀ ਆ।
ਸਿੰਗਲ ਪੀਸ ਵੀ ਹੈਗੇ ਨੇ ਨਾ, ਆ ਦਿਖਾਇਓ ਸਿੰਗਲ ਪੀਸ, ਇੱਕ ਸਿੰਗਲ ਪੀਸ ਵੀ ਹੈ।
ਇੱਕ ਅੱਧਾ ਸਿੰਗਲ ਪੀਸ ਹੈ।
ਉਹ ਦੇਖੋ ਤੁਸੀਂ, ਵਿੱਚ ਸਿੰਗਲ ਪੀਸ ਵੀ ਆ, ਆਹ ਸੂਟ ਵੀ ਹੈਗੇ ਨੇ ਤੇ ਵਿੱਚ ਬੂਟ, ਆਹ ਸਮਾਨ ਸੀ ਉਹਨਾਂ ਦਾ। ਤੁਹਾਨੂੰ ਮੈਂ ਦਿਖਾਣਾ ਤਾਂ ਕੀ ਬਣਦਾ, ਕਮੈਂਟ ਕਰਕੇ ਦੱਸਿਓ। ਆਹ ਵੀ ਦੇਖੋ ਹੁਣ ਤੁਸੀਂ, ਤੇ ਆ ਆ ਸਾਰਾ ਹੁਣ ਇਹ ਜਿਹੜਾ ਤੁਸੀਂ ਵੀਡੀਓ ਦੇਖਿਆ ਤੇ ਤੁਸੀਂ ਦੱਸ ਦਿਓ ਵੀ ਉਹਨਾਂ ਦੇ ਖਰੀਦਣ ਵਾਲਾ ਹੈਗਾ ਸੀ ਇਹ, ਜੇ ਉਹ ਕਹਿੰਦੀਆਂ ਸੀ ਸਾਡਾ ਆਪਣਾ ਸਮਾਨ ਆ, ਆ ਉਹਨਾਂ ਦੇ ਖਰੀਦਣ ਵਾਲਾ ਸੀ। ਐਡੇ ਨਵੇਂ ਨਵੇਂ ਕੱਪੜੇ ਇਹ ਲੋਕਾਂ ਦੇ ਸਭ ਚੋਰੀ ਕੀਤੇ ਹੋਏ ਸੀ। ਬੰਨ ਲਓ ਭਾਜੀ, thank you.
ਇਹ ਤੁਸੀਂ ਸਾਰਾ ਸਮਾਨ ਦੇਖ ਲਿਆ ਹਨਾ ਵੀ ਕੀ ਕੀ ਕੁਝ ਸਮਾਨ ਸੀ ਜਿਹਦੇ ਵਿੱਚ ਲੋਕਾਂ ਦੇ ਬੂਟ ਚੁੱਕੇ ਹੋਏ ਸੀਗੇ, ਲੋਕਾਂ ਦੇ ਛੋਟੇ ਛੋਟੇ ਕੱਪੜੇ ਸੀ, ਸੂਟ ਸੀ, ਕਾਫੀ ਸਮਾਨ ਸੀ। ਤੇ ਪਰ ਉਹਦੇ ਵਿੱਚ ਕੀ ਸੀਗਾ ਵੀ ਜਦੋਂ ਹੋਇਆ ਸ਼ੱਕ ਕਿੱਥੋਂ ਪੈ ਰਿਹਾ, ਉਹਨਾਂ ਨੂੰ ਸ਼ੱਕ ਪੈ ਗਿਆ। ਮੈਂ ਜਦੋਂ ਗਿਆ ਤੇ ਮੈਂ ਜਾ ਕੇ ਦੇਖ ਰਿਹਾ ਵੀ ਪਹਿਲਾਂ ਤਾਂ ਮੈਂ ਉਹ ਲੇਡੀਜ਼ ਲੱਭੀਆਂ ਜਿਹੜੀਆਂ ਮੈਨੂੰ ਦੱਸਿਆ ਗਿਆ। ਇੱਕ ਦੇ ਸਰਦੇਈ ਜਿਹੇ ਰੰਗ ਦੀ ਸ਼ਾਲ ਲਈ ਸੀ, ਇੱਕ ਨੇ ਬੱਚਾ ਚੁੱਕਿਆ ਸੀ ਤੇ ਉਹਦੇ ਮੂੰਹ ਤੇ ਕਾਲੀ ਮਾਸਕ ਸੀ। ਜਿਹੜੀ ਬੈਠੀ ਸੀ ਇੱਧਰ, ਜਿਹਦੇ ਕੋਲ ਸਮਾਨ ਸਾਰਾ ਰੱਖਿਆ ਜਾ ਰਿਹਾ ਸੀਗਾ, ਉਹਨੇ ਸ਼ਾਇਦ ਪੀਲੇ ਰੰਗ ਦਾ ਸੂਟ ਪਾਇਆ ਹੋਇਆ ਸੀ। ਮੈਨੂੰ ਮੈਂ ਸਾਰਾ ਮਿੱਡੂਮੱਲ ਵਾਲੀ ਗਲੀ ਦੇਖੀ ਬਹੁਤ ਦੇਰ, ਦੁਕਾਨਦਾਰ ਦੇਖ ਰਹੇ ਸੀ, ਪੁੱਛ ਰਹੇ ਸੀ। ਮੈਂ ਕਿਹਾ ਯਾਰ ਵੀ ਇੱਕ ਮਿਸ਼ਨ ਤੇ ਹੈ, ਮੈਂ ਇਹੀ ਕਹਿਣਾ ਸੀ ਨਾ ਤੇ ਸੀ ਵੀ, ਕਿਉਂਕਿ ਮੈਨੂੰ ਹੁੰਦਾ ਵੀ ਚੋਰੀ ਜਿਹੜੇ ਲੋਕ ਵਿਚਾਰੇ ਹੁਣ ਉਹ ਫੜੀਆਂ ਵਾਲੇ ਜਿਹੜੇ ਜਿਨ੍ਹਾਂ ਨੂੰ ਸੰਡੇ ਦੀ ਇੱਕ ਆਸ ਹੁੰਦੀ ਵੀ ਯਾਰ ਚਲ ਸੰਡੇ ਨੂੰ ਰਸ਼ ਪਏਗਾ, ਗਾਹਕ ਆਏਗਾ। ਇੱਕ ਮੈਂ ਲੇਡੀਜ਼ ਦੇਖੀ ਤਾਂ ਉਹਦੇ ਹੱਥ 'ਚ ਥੈਲਾ ਸੀ, ਥੈਲਾ ਸੀ, ਪਰ ਉਹ ਜਦੋਂ ਉਹ ਤੁਰੀ ਨਾ, ਲੱਤਾਂ ਥੋੜ੍ਹੀਆਂ ਚੌੜੀਆਂ ਤੁਰ ਕਰਕੇ ਤੁਰੀ ਤਾਂ ਉਹਦੀ ਸਲਵਾਰ ਦੇ ਵਿੱਚ ਇੱਕ ਝੋਲੀ ਸੀ, ਬਹੁਤ ਜ਼ਿਆਦਾ ਭਾਰ ਸੀ। ਪਰ ਹੁਣ ਲੇਡੀਜ਼ ਨੂੰ ਤੁਸੀਂ ਪੁੱਛ ਨਹੀਂ ਸਕਦੇ ਹੈ ਨਾ। ਚਲੋ ਕੁਦਰਤੀ ਮੈਂ ਪਿੱਛਾ ਕਰਦਾ ਰਿਹਾ ਕਿ ਮਿੱਡੂਮਲ ਗਲੀ ਇੱਧਰੋਂ ਦੀ ਜਾ, ਧੋਬੀ ਵਿਹਾਰ ਦੇ ਵਿੱਚ ਦੀ ਵੜ। ਅਲਟੀਮੇਟਲੀ ਉਹ ਫਿਰ ਜਿੱਥੇ ਉਹ ਜਿਹੜਾ ਆਗਰਾ ਚਾਟ ਵਾਲਾ ਜਾਂ ਜੂਸ ਵਾਲੇ ਨੇ, ਉੱਥੇ ਉਹ ਆ ਕੇ ਫਿਰ ਉਹਨਾਂ ਨੇ ਜੋ ਵੀ ਹੈ ਉਹ ਸਮਾਨ ਸਮੂਨ ਦਿੱਤਾ, ਫਿਰ ਫਿਰ ਚਲੇ ਗਏ। ਫਿਰ ਮੈਨੂੰ ਫੋਨ ਆਇਆ ਕਿ ਭਾਜੀ ਇੱਧਰਲੇ ਪਾਸੇ, ਕਿਉਂਕਿ ਮੈਂ ਪਰਲੇ ਪਾਸੇ ਦੀ ਆ ਗਿਆ ਸੀ। ਫਿਰ ਉਹਨਾਂ ਨੇ ਬੂਟਾਂ ਦੀ ਦੁਕਾਨ ਹੈ ਮਿਸਟਰ ਵਿਨੋਦ ਹੋਣੀ ਨੇ, ਉਹਨਾਂ ਦੀ ਦੁਕਾਨ ਦੇ ਬਾਹਰ ਆ ਕੇ ਖੜੀਆਂ ਹੋ ਗਈਆਂ। ਫਿਰ ਮੈਂ ਦੇਖਿਆ ਵੀ ਯਾਰ ਇਹ ਇਹਨਾਂ ਨੇ ਫਿਰ ਬੂਟ ਪਾ ਲਏ, ਮੈਂ ਫਿਰ ਨਹੀਂ ਰੋਕ ਸਕਦਾ। ਮੈਂ ਵਿਨੋਦ ਹੋਰਾਂ ਨੂੰ ਬੁਲਾਇਆ, ਮੈਂ ਕਿਹਾ ਵਿਨੋਦ ਤੁਹਾਡੀ ਦੁਕਾਨ ਤੋਂ ਬੂਟ ਚੁੱਕੇ ਉਹਨਾਂ ਨੇ।
ਤੇ ਮੈਂ ਕਿਉਂਕਿ ਮੇਰੇ ਨਾਲ ਸਗੋਂ ਟ੍ਰੈਫਿਕ ਪੁਲਿਸ ਦਾ ਇੱਕ ਸ਼ਖਸ ਵੀ ਨਾਲ ਖੜਾ ਸੀ, ਇੱਕ ਹੋਰ ਬੰਦਾ ਸੀ। ਮੈਂ ਉਹਨੂੰ ਦੱਸਿਆ ਵੀ, ਮੈਂ ਕਿਹਾ ਯਾਰ ਤੂੰ ਉਧਰ ਨਿਗਾਹ ਨਾ ਮਾਰੀ ਕਿਉਂਕਿ ਉਹਨਾਂ ਨੂੰ ਸ਼ੱਕ ਪੈ ਜਾਣਾ ਵੀ ਆਪਾਂ ਨਿਗਾਹ ਰੱਖ ਰਹੇ ਹਾਂ। ਉਹ ਪਾਸੇ ਹੋ ਗਿਆ ਟ੍ਰੈਫਿਕ ਪੁਲਿਸ ਦਾ ਸ਼ਖਸ ਤੇ ਮੈਂ ਨਿਗਾਹ ਰੱਖੀ। ਇਹਨਾਂ ਨੂੰ ਮੈਂ ਵਿਨੋਦ ਮੈਨੂੰ ਬੁਲਾਇਆ ਤੇ ਵਿਨੋਦ ਹੋਣੀ ਕਹਿੰਦੇ, ਤੁਹਾਨੂੰ ਯਾਦ ਨਾ ਉਹ ਵਿਨੋਦ ਹੋਣਾ ਦੀ ਦੁਕਾਨ ਹੈ ਜਿਹੜੀ ਆਮ ਆਦਮੀ ਪਾਰਟੀ ਦਾ ਵੀ ਉਹ ਹੈ ਕੁਛ ਨਾ, ਤੇ ਬਾਹਰ ਲਾਈਆਂ ਹੋਈਆਂ ਸੀਗੀਆਂ। ਉਹਨੂੰ ਮੈਂ ਬੁਲਾਇਆ, ਮੈਂ ਕਿਹਾ ਤੁਹਾਡੀ ਚੋਰੀ ਹੋਈ ਹੈ। ਮੈਂ ਕਿਹਾ ਹੁਣ ਆਪਾਂ ਜੈਂਟਸ ਆ, ਆਪਾਂ ਲੇਡੀਜ਼ ਨੂੰ ਹੱਥ ਨਹੀਂ ਪਾ ਸਕਦੇ। ਉਹਨੇ ਆਪਣੀ ਵਾਈਫ ਨੂੰ ਬੁਲਾਇਆ। ਇੱਥੋਂ ਜਦੋਂ ਬੁਲਾਇਆ ਤੇ ਅਸੀਂ ਭੱਜੇ ਆ, ਪਿੱਛੇ ਮੈਂ ਗਿਆ ਫਾਇਰ ਬ੍ਰਿਗੇਡ ਦੇ ਕੋਲ, ਉਹਨੇ ਕਾਰ ਦੇ ਪਿੱਛੇ ਜਾ ਕੇ ਆਪਣੀ ਉਹੀ ਸਲਵਾਰ ਚੋਂ ਤਿੰਨ ਪੇਅਰ ਜਿਹੜੇ ਨੇ ਉਹ ਕੱਢ ਕੇ ਥੱਲੇ ਸੁੱਟਤੇ। ਤੇ ਮੈਂ ਵੀਡੀਓ ਬਣਾਇਆ ਤੇ ਪਹਿਲਾਂ ਉਹ ਵੀਡੀਓ ਦੇਖੋ ਤੁਸੀਂ, ਦੇਖੋ ਝੋਲੀ 'ਚ ਕੀ ਪਾਇਆ,
ਦੇਖ ਲਓ ਜੀ, ਪੈਸੇ ਸੀਗੇ, ਬਟਵਾ ਸੀ, ਬਟਵਾ ਸੀ ਮੇਰੇ ਕੋਲੇ ਹੈ ਤੇ ਉਹ
ਝੋਲੀ 'ਚ ਉਧਰ ਉਧਰ ਥੱਲੇ। ਇੱਕ ਮਿੰਟ ਇੱਕ ਮਿੰਟ ਕੁੜੀਏ ਇੱਧਰ ਖੜ ਜਾ। ਇਹਦੀ ਝੋਲੀ 'ਚ ਦੇਖੋ ਨਾ, ਸਲਵਾਰ ਦੀ ਝੋਲੀ 'ਚ ਖੜ, ਉਹਨੂੰ ਫੜੋ ਇੱਧਰ ਕਰੋ।
ਉਹਨੂੰ ਤਾਂ ਫੜੋ।
ਭੈਣ ਜੀ ਕੀ ਕਰਦੇ ਹੋ ਤੁਸੀਂ? ਆ ਇਹਦੀ ਉਹ ਦੇਖੋ
ਉਹ ਦੇਖੋ ਤੁਸੀਂ, ਐਵੇਂ ਨਹੀਂ ਝੋਲੀ 'ਚ ਹੱਥ ਮਾਰ ਸਕਦੇ ਵੀਰੇ ਤੁਸੀਂ।
ਦੇਖੋ
ਹਾਂ, ਹੋਰ ਉਹ ਤਾਂ ਪੈਸੇ ਮਾਰੇ।
ਆਹ ਦੇਖੋ, ਲਿਆਓ ਬੁਲਾਓ, ਫੜ ਲਓ ਯਾਰ ਇਹਨੂੰ, ਜਲਦੀ ਆਓ। ਆ ਦੇਖੋ ਚੋਰ ਫੜੀ ਹੈ, ਆ ਦੋ ਚੋਰ ਨਹੀਂ ਆ, ਉਹਨੂੰ ਫੜੋ ਕੁੜੀਆਂ ਨੂੰ, ਜਲਦੀ ਫੜੋ, ਚੋਰ ਆ।
ਕੀ ਹੋ ਗਿਆ ਅੰਕਲ?
ਤੇਰੇ ਨਾਲ ਦੀਆਂ ਨੇ ਨਾ ਉਹ,
ਨਾ, ਮੈਂ ਤਾਂ ਦੂਰੋਂ ਆਈ ਆ।
ਮੈਨੂੰ ਸਭ ਪਤਾ, ਮੈਨੂੰ ਘੰਟਾ ਹੋ ਗਿਆ।
ਨਾ ਨਾ
ਉਹਨੂੰ ਫੜ ਲਓ ਯਾਰ, ਐ ਤੁਰੇ ਜਾਵਾਂਗੇ ਤਾਂ ਕੰਮ ਨਹੀਂ ਹੋਣਾ। ਕਿੱਥੋਂ ਆਈ ਆ?
ਅੰਕਲ, ਮੈਂ ਤਾਂ ਦੂਰੋਂ ਆਈ ਆ, ਮੈਂ ਥੱਕ ਗਈ ਸੀ, ਹੁਣ ਪਾਣੀ ਲਿੱਤੇ ਆ, ਪਾਣੀ ਪੀਣ ਆਈ ਸੀ।
ਕਿੱਥੋਂ ਦੂਰੋਂ? ਨਾ ਪੁੱਤ, ਚੋਰੀ ਕਰਦੀਆਂ ਪਈਆਂ ਧੋਬੀ ਬਾਜ਼ਾਰ ਦੇ ਵਿੱਚ, ਸਾਰਾ ਸਮਾਨ ਕੱਢ।
ਹੈਂ? ਇਹ ਤਾਂ ਮੈਂ ਇੱਥੇ ਦੂਰੋਂ ਆਈ ਆ ਪਾਤੜ।
ਪੁੱਤਰ ਮੈਨੂੰ ਪਤਾ ਜਿਹੜਾ ਤੂੰ ਚੋਰੀ ਕਰਦੀ ਪਈ ਆ ਨਾ, ਉਹ ਜਨਾਨੀ ਨੂੰ ਫੜ ਉਧਰ ਜਾ ਕੇ ਭੱਜ ਕੇ ਭੱਜੋ।
ਮੈਂ ਤਾਂ ਅੰਕਲ ਦੂਰੋਂ ਆਈ ਆ ਕਿ ਮੈਨੂੰ ਕੀ ਪਤਾ।
ਇਹਨੂੰ ਸਮਾਨ ਨੂੰ ਖੋਲ, ਸਮਾਨ ਨੂੰ ਖੋਲ ਲੈ।
ਮੈਂ ਤਾਂ ਮੈਂ ਤਾਂ ਪਾਤੜਾਂ ਤੋਂ ਆਈ ਆ।
ਮੈਨੂੰ ਪਤਾ ਜਿੱਥੋਂ ਤੁਸੀਂ ਆਏ ਹੋ, ਮੈਨੂੰ ਘੰਟਾ ਹੋ ਗਿਆ ਤੁਹਾਡੇ ਮਗਰ ਲੱਗੀਆਂ ਨੂੰ, ਸਮਝ ਆ ਗਈ ਨਾ?
ਮੈਂ ਤਾਂ ਉੱਥੇ ਹੀ ਬੈ ਨਾ ਨਾ
ਦੋ ਹੋ ਗਈਆਂ, ਖੋਲ ਕੇ ਕੀ ਕੁਛ ਇਹਦੇ ਚ।
ਨਾ, ਸਮਾਨ ਹੈਗਾ ਤਾਂ ਮੇਰਾ ਸਮਾਨ ਅੰਕਲ ਮੇਰਾ ਤਾਂ
ਬੇਟਾ ਖੋਲ ਦੇ ਪੁੱਤਰ, ਖੋਲ।
ਖੋਲਣ ਨੂੰ ਕੀ ਹੈ? ਜੇ ਸਮਾਨ ਹੈ ਤਾਂ
ਸਮਾਨ ਤਾਂ ਹੈਗਾ
ਤੇਰਾ ਸਮਾਨ ਕੀ ਹੈ
ਖੋਲ ਲਓ।
ਮੇਰਾ, ਘਰੋਂ
ਦਿਖਾ ਦੇ।
ਤੇ ਖੋਲ ਲਓ ਨਾ ਤੁਸੀਂ, ਕੀ ਹੈ, ਖੋਲ ਲਓ।
ਲਿਆਈ ਆ ਮੈਂ ਤਾਂ।
ਖੋਲ ਦੇ, ਖੋਲ ਦੇ, ਸ਼ਾਬਾਸ਼।
ਸਮਾਨ ਲਿਆਈ ਆ ਮੈਂ ਤਾਂ ਉਦੋਂ ਘਰੋਂ।
ਬੇਟਾ ਕੀ ਕੁਛ ਲੈ, ਚਲੋ ਕੀ ਕੀ ਕੁਛ ਲੈ ਕੇ ਆਈ ਹੈ?
ਹੈਂ?
ਕੀ ਕੁਛ, ਕੀ ਕੀ ਹੈ, ਕੀ ਕੀ ਕੁਛ ਹੈ ਬੇਟਾ ਸਮਾਨ ਕੀ ਕੁਛ ਹੈ?
ਸਮਾਨ ਘਰ ਦਾ ਹੈਗਾ, ਮੈਂ ਇੱਥੇ ਆਈ ਆ। ਸਮਾਨ ਹੈਗਾ, ਕੱਪੜੇ ਕੁਪੜੇ ਹੈਗੇ ਆ, ਕੱਪੜੇ ਕੁਪੜੇ ਹੈਗੇ, ਹੋਰ ਤਾਂ ਦੇਖ ਲਓ, ਆ ਦੇਖੋ।
ਕਿਹਦੇ ਕੱਪੜੇ ਆ?
ਹੈਂ?
ਕਿਹਦੇ ਕੱਪੜੇ ਆ?
ਜਵਾਕਾਂ ਦੇ ਸਾਡੇ ਹੈਗੇ ਆ।
ਹੂੰ
ਬਸ, ਹੋਰ ਤਾਂ ਕਾਹਦੇ ਕੱਪੜੇ
ਪੁੱਤਰ ਤੈਨੂੰ ਇਹ ਪਤਾ ਜਦੋਂ ਦੀ ਤੂੰ ਉੱਥੇ ਬੈਠੀ ਹੈ ਤੇ ਦੋ ਜਣੀਆਂ ਤੇਰੇ ਨਾਲ ਦੀਆਂ ਜਿਹੜਾ ਚੋਰੀ ਕਰੀ ਜਾਂਦੀਆਂ, ਨਾਲ ਦੀਆਂ ਨਹੀਂ ਤੇਰੇ ਮੇਰੇ ਸਾਹਮਣੇ ਤੇਰੇ ਬੈਗ 'ਚ ਸਮਾਨ ਪਾਇਆ ਉਹਨਾਂ ਨੇ ਆ ਕੇ।
ਹੈਂ? ਹਮ ਉਹ ਤਾਂ ਸਾਡੇ ਨਾਲ ਦੀਆਂ ਕੋਈ ਨੀ, ਮੇਰੇ ਨਾਲ ਦੀਆਂ ਹੈ ਨੀ। ਨਾ ਨਾ, ਮੇਰੇ ਬੈਗ 'ਚ ਕਿਹੜਾ ਸਮਾਨ ਪਾਇਆ?
ਚੱਲ ਦੱਸ ਦੇ ਵੀ ਕਿਹੜੇ ਕਿਹੜੇ ਬੈਗ 'ਚ ਕੀ ਕੀ ਕੁਛ ਹੈ।
ਨਾ, ਮੇਰੇ ਦਿਮਾਗ 'ਚ ਤਾਂ ਹੈ ਨੀਗਾ।
ਇਹ ਹੁਣ ਕੋਤਵਾਲੀ ਲਾਏ ਫੋਨ, ਮੈਂ ਵੈਸੇ ਕੋਤਵਾਲੀ ਤੋਂ ਆ ਰਿਹਾ ਫੋਨ, ਜਲਦੀ ਦੱਸ ਦੇ, ਨਹੀਂ ਛੱਡ ਦਿਆਂਗੇ।
ਨਾ ਨਾ, ਮੈਂ ਤਾਂ ਕੁਛ ਲਿਆਇਆ ਹੀ ਨਹੀਂ।
ਕੱਢ ਫਿਰ ਬੇਟਾ, ਖੋਲ ਇਹਨੂੰ, ਕੀ ਕੀ ਕੁਛ ਆ ਦੱਸ ਦੇ।
ਨਾ ਨਾ,
ਖੋਲ ਦੋ ਜੀ ਫਿਰ, ਖੋਲ ਦੋ।
ਦੇਖ ਲਓ ਮੈਂ ਕੀ ਖੋਲਿਆ, ਮੈਂ ਤਾਂ ਉੱਥੋਂ ਆਈ ਹਾਂ ਘਰੇ ਪਿੱਛੇ।
ਖੜ ਜਾ ਫਿਰ ਇੱਕ ਮਿੰਟ, ਜਾਈ ਨਾ।
ਕਿਹੜੇ ਕੌਣ ਹੈਗੀ ਆ?
ਆਹ ਦੇਖ ਲਓ ਤੁਸੀਂ, ਤੂੰ ਜਾਏ ਕਿੱਥੋਂ ਤੱਕ ਜਾਏਂਗੀ ਉੱਥੋਂ ਤੱਕ ਫੋਨ ਜਾਊ।
ਸਮਾਨ ਚੋਰੀ ਗਿਆ। ਰੁਕ ਜਾ, ਸ਼ਹਿਰ ਸ਼ਹਿਰ ਚੱਲੇ, ਰੁਕ ਜਾ,
ਦੇਖ ਜਿੰਨਾ ਭੱਜੇਂਗੀ ਉਹਦਾ
ਥਾਣੇ ਕੋਲੇ ਜਾਏਂਗੇ।
ਉਹ ਤਾਂ ਮੈਂ ਦੇਖ ਰਹੀ ਹਾਂ ਕਿੱਥੇ ਗਈ ਆ, ਮੈਨੂੰ ਕੀ ਪਤਾ ਹੁਣ ਕਿੱਥੇ ਗਈ ਹੈ।
ਫਾਇਦਾ ਕੋਈ ਨਹੀਂ। ਤੇਰੀਆਂ ਕੀ ਲੱਗਦੀਆਂ, ਤੇਰੀਆਂ ਕੀ ਲੱਗਦੀਆਂ?
ਮੈਂ ਤਾਂ ਕੁਛ ਨਹੀਂ ਲੱਗਦੀ ਆ, ਮੇਰੇ ਤਾਂ ਕੁਛ ਨਹੀਂ ਲੱਗਦੀ ਹੈਗਾ।
ਫਿਰ ਕੀ ਦੇਖਣ ਚੱਲੀ ਉੱਧਰ?
ਮੈਂ ਜਾਣੀ ਹੁਣ, ਮੈਨੂੰ ਕੀ ਪਤਾ ਹੁਣ।
ਸਮਾਨ ਲੈ ਕੇ ਜਾ ਆਪਣਾ, ਸਮਾਨ ਲੈ ਕੇ ਜਾ ਆਪਣਾ।
ਮੈਂ ਤਾਂ
ਜੇ ਤੇਰਾ ਸਮਾਨ ਆ ਤਾਂ ਲੈ ਕੇ ਜਾ।
ਉਹ ਹੁਣ ਤੇਰਾ ਸਮਾਨ ਚੱਕ ਕੇ ਫਿਰ ਛੱਡ ਕੇ ਭੱਜ ਰਹੀ ਹੈ।
ਕਿਹਦੇ ਚ ਭੱਜੀ ਹੈ?
ਭੱਜ ਕੇ ਬੱਚੇ ਦੇ ਗੱਲ ਸੁਣ।
ਦੇਖੀ ਜਾਉ ਮੈਂ।
ਸਮਾਨ ਬੇਟਾ, ਸਮਾਨ ਲੈ ਕੇ ਜਾ ਜਿਹੜਾ ਤੇਰਾ ਹੈਗਾ।
ਕਿਸ ਤਰੀਕੇ ਨਾਲ ਉਹ ਭੱਜੀਆਂ ਦੋਨੋਂ ਜਣੀਆਂ, ਤੇ ਅੱਗੇ ਤੀਜੀ ਜਿਹੜੀ ਸੀਗੀ ਉਹ ਜਿੱਥੇ ਟੈਕਸੀ ਸਟੈਂਡ ਹੈ ਉੱਥੇ ਉਹ ਪਾਣੀ ਪੀ ਰਹੀ ਸੀ। ਉਹ ਦੋਨੋਂ ਭੱਜੀਆਂ ਜਦੋਂ ਤੇ ਕਾਫੀ ਸੀਗੀਆਂ, ਤੇ ਮੈਂ ਬੁੜਾ ਸਰੀਰ ਨਹੀਂ ਸੀ ਜ਼ਿਆਦਾ ਭੱਜ ਸਕਦਾ, ਮੇਰੇ ਨਾਲ ਦੇ ਜਿਹੜੇ ਉੱਥੇ ਹੋਰ ਲੋਕ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹਨਾਂ ਦਾ ਪਿੱਛਾ ਕਰੋ, ਪਰ ਉਹ ਅੱਗੇ ਨਿਕਲ ਗਏ। ਇੰਨੇ ਦੇ ਵਿੱਚ ਮੈਂ ਚਾਰ ਵੱਜ ਕੇ ਤੇ ਕੋਈ ਇਕੱਤੀ ਕੁ ਮਿੰਟ ਤੇ ਐਸ ਐਚ ਓ ਕੋਤਵਾਲੀ ਨੂੰ ਫੋਨ ਕਰਦਾ ਵੀ ਭਾਜੀ ਇੱਦਾਂ ਕਰਕੇ ਤਿੰਨ ਚੋਰਨੀਆਂ ਫੜੀਆਂ ਤੇ ਤੁਸੀਂ ਪਲੀਜ਼ ਬੰਦੇ ਭੇਜੋ ਵੀ ਅਸੀਂ ਜੀ ਉਹਨਾਂ ਨੂੰ ਹੱਥ ਨਹੀਂ ਲਾ ਸਕਦੇ, ਦੋ ਲੇਡੀਜ਼ ਪੁਲਿਸ ਵੀ ਭੇਜੋ ਕੋਈ ਜਾਂ ਇੱਕ ਹੀ ਭੇਜ ਦਿਓ। ਮੈਂ ਕਹਿੰਦੇ ਮੈਂ ਹੁਣੇ ਸੰਬੰਧਿਤ ਬੰਦੇ ਨੂੰ ਭੇਜਦਾ, ਸਰ ਨਹੀਂ ਆਇਆ। ਹੁਣ ਤੁਸੀਂ ਜਨਾਨੀਆਂ ਦਾ ਕਿੰਨਾ ਪਿੱਛਾ ਕਰ ਲਓਗੇ, ਲੋਕ ਮੇਰੇ ਨਾਲ ਨੇ। ਚਾਰ ਵੱਜ ਕੇ ਚੁਤਾਲੀ, ਮੈਂ ਇੱਕ ਮਿੰਟ ਠਹਿਰੋ, ਮੈਂ ਤੁਹਾਨੂੰ ਦਿਖਾਨਾ। ਚਾਰ ਵੱਜ ਕੇ ਪਹਿਲਾਂ ਮੈਂ ਭਾਜੀ ਉਹਨਾਂ ਨੂੰ ਫੋਨ ਕੀਤਾ ਇਕੱਤੀ ਮਿੰਟ ਤੇ, ਐਸ ਐਚ ਓ ਕੋਤਵਾਲੀ ਸਰਦਾਰ ਪਰਮਿੰਦਰ ਸਿੰਘ, ਚਾਰ ਵੱਜ ਕੇ ਇਕੱਤੀ ਮਿੰਟ ਤੇ, ਫਿਰ ਚਾਰ ਵੱਜ ਕੇ ਉਨਤਾਲੀ ਮਿੰਟ ਤੇ। ਅੱਠ ਮਿੰਟਾਂ ਬਾਅਦ ਵੀ ਮੈਂ ਫੋਨ ਕਰ ਰਿਹਾ ਵੀ ਮੈਂ ਕਿਹਾ ਭਾਜੀ ਬੰਦੇ ਭੇਜੋ ਯਾਰ, ਮੈਂ ਕਿੰਨਾ ਕੁ ਭੱਜੂਗਾ ਉਹਨਾਂ ਦੇ ਮਗਰ। ਫਿਰ ਨਹੀਂ ਆਏ। ਮੈਂ ਕਹਿੰਦਾ ਜੀ ਮੈਂ ਆ ਗਏ ਜੀ, ਬੰਦੇ ਆ ਗਏ ਜੀ। ਫਿਰ ਅੱਕ ਕੇ ਚਾਰ ਉਨਤਾਲੀ ਤੋਂ ਬਾਅਦ ਮੈਨੂੰ ਫੋਨ ਮਿਸ ਕਾਲ ਆਈਆਂ ਨੇ ਦੋ, ਠੀਕ ਹੈ ਨਾ, ਕਿਉਂਕਿ ਉਹਦੇ ਵਿੱਚ ਮੈਂ ਹੁਣ ਭੱਜਿਆ ਜਾ ਰਿਹਾ, ਨਹੀਂ ਪਤਾ ਲੱਗਿਆ। ਫਿਰ ਮੈਂ ਐਸ ਐਚ ਓ ਕੋਤਵਾਲੀ ਸਾਹਿਬ ਨੂੰ ਚਾਰ ਵੱਜ ਕੇ ਚੁਤਾਲੀ ਮਿੰਟ ਤੇ ਫਿਰ ਫੋਨ ਕਰ ਰਿਹਾ, ਠੀਕ ਹੈ। ਤੇ ਮੈਂ ਚਾਰ ਵੱਜ ਕੇ ਇਕੱਤੀ ਤੇ ਪਹਿਲਾ ਫੋਨ ਕੀਤਾ। ਆਣਾ ਕਿੱਥੋਂ ਆ ਬੰਦਿਆਂ ਨੇ? ਕੋਤਵਾਲੀ ਤੋਂ ਸਿਰਫ ਗੋਲ ਡਿੱਗੀ ਤੱਕ ਆਣਾ ਭਾਜੀ, ਤੇ ਪੀ ਸੀ ਆਰ ਉੱਥੇ ਹੀ ਹੁੰਦੀ ਹੈ। ਫਿਰ ਨਹੀਂ ਕੋਈ ਗੱਲ, ਹਾਂ ਮੈਂ ਭੇਜ ਰਿਹਾ ਬੰਦੇ, ਮੈਂ ਕਹਿ ਤਾ ਬੰਦੇ ਨੂੰ ਮੁੰਸ਼ੀ ਆ ਰਿਹਾ, ਇਹ ਹੈ ਉਹ ਵਾਟਐਵਰ ਜੋ ਵੀ ਹੈ।
ਉਸ ਤੋਂ ਬਾਅਦ ਫਿਰ ਮੈਂ ਕੀ ਕਰਦਾ, ਕੋਂਡਲ ਮੈਡਮ ਨੂੰ ਫੋਨ ਕਰਦਾ ਚਾਰ ਵੱਜ ਕੇ ਉਣੰਜਾ ਮਿੰਟ ਤੇ, ਐਸਐਸਪੀ ਮੈਡਮ ਨੂੰ। ਐਸਐਸਪੀ ਮੈਡਮ ਹੋ ਸਕਦਾ ਬਿਜ਼ੀ ਹੋਣਗੇ, ਤਾਂ ਵੌਇਸ ਮੇਲ 'ਚ ਗਿਆ, ਤਾਂ ਮੈਂ ਵੌਇਸ ਮੇਲ ਉਹਨਾਂ ਨੂੰ ਕੀਤੀ। ਮੈਂ ਕਿਹਾ ਮੈਡਮ, it's urgent ਵੀ ਚੋਰਨੀਆਂ ਫੜੀਆਂ ਨੇ, ਕੋਈ ਲੇਡੀਜ਼ ਪੁਲਿਸ ਭੇਜੋ, ਮੈਂ ਉਹਨਾਂ ਦਾ ਪਿੱਛਾ ਕਰ ਰਿਹਾ। ਮੇਰੇ ਨਾਲ ਹੋਰ ਵੀ ਸੀਗੇ ਬੰਦੇ ਤੇ ਵੀਡੀਓ ਮੈਂ ਨਾਲ ਬਣਾ ਰਿਹਾ ਸੀ ਵੀ ਤੁਸੀਂ ਕਾਈਂਡਲੀ ਉਹਨਾਂ ਨੂੰ ਫੜੋ, ਕਿਉਂਕਿ ਭਾਜੀ ਚੋਰੀ ਤਾਂ ਚੋਰੀ ਹੈ, ਭਾਵੇਂ ਕੱਖ ਦੀ ਤੇ ਭਾਵੇਂ ਲੱਖ ਦੀ, ਹੈ ਨਾ? ਹਰ ਬੰਦੇ ਦੀ ਨੇਚਰ ਹੁੰਦੀ। ਮੇਰੀ ਨੇਚਰ ਕੁਛ ਇਸ ਤਰੀਕੇ ਦੀ ਹੈ ਵੀ ਚਲੋ ਯਾਰ ਠੀਕ ਹੈ, ਉਹ ਗਰੀਬ ਆਦਮੀ ਜਿਹੜੇ ਫੜੀਆਂ ਲਾ ਕੇ ਬੈਠੇ ਸੀ, ਉਹਨਾਂ ਦੇ ਉਹ ਸਮਾਨ ਚੱਕ ਕੇ ਲੈ ਕੇ ਜਾ ਰਹੀਆਂ ਸੀ। ਕਿਸ ਤਰ੍ਹਾਂ ਭੱਜੀਆਂ, ਉਹ ਤੁਸੀਂ ਇੱਕ ਵਾਰੀ ਫੇਰ ਦੇਖ ਲਓ। ਦੇਖੋ, ਝੋਲੀ 'ਚ ਕੀ ਪਾਇਆ?
ਦੇਖ ਲਓ ਜੀ, ਪੈਸੇ ਸੀਗੇ, ਬਟਵਾ ਸੀ, ਬਟਵਾ ਸੀ ਮੇਰੇ ਕੋਲੇ ਹੈ ਤੇ ਉਹ ਦੇਖ,
ਝੋਲੀ 'ਚ ਇੱਥੇ ਉਧਰ ਉਧਰ ਇੱਕ ਮਿੰਟ, ਇੱਕ ਮਿੰਟ ਕੁੜੀਏ, ਇੱਧਰ ਖੜ ਜਾ। ਇਹਦੀ ਝੋਲੀ 'ਚ ਦੇਖੋ ਨਾ, ਸਲਵਾਰ ਦੀ ਝੋਲੀ 'ਚ।
ਉਹਨੂੰ ਤਾਂ ਫੜੋ।
ਖੜ ਜਾ, ਉਹਨੂੰ ਫੜ। ਇੱਧਰ ਕਰੋ ਭੈਣ ਜੀ, ਕੀ ਕਰਦੇ ਹੋ ਤੁਸੀਂ? ਆ ਇਹਦੀ ਉਹ ਦੇਖੋ,
ਉਹ ਦੇਖੋ ਤੁਸੀਂ, ਐਵੇਂ ਨਹੀਂ ਝੋਲੀ 'ਚ ਹੱਥ ਮਾਰ ਸਕਦੇ ਵੀਰੇ ਤੁਸੀਂ।
ਦੇਖੋ,
ਹਾਂ, ਹੋਰ ਉਹ ਤਾਂ ਪੈਸੇ ਮਾਰਿਆ।
ਆਹ ਦੇਖੋ। ਲਿਆਓ, ਬੁਲਾਓ, ਫੜ ਲਓ ਯਾਰ ਇਹਨੂੰ, ਜਲਦੀ ਆਓ। ਆਹ ਦੇਖੋ, ਚੋਰ ਫੜੀ ਹੈ। ਆਹ ਦੋ ਚੋਰ ਨਹੀਂ ਆ ਇਹ। ਤੁਸੀਂ ਭੱਜੀਆਂ ਦੇਖਿਆ। ਫਿਰ ਮੈਨੂੰ ਫੋਨ ਆ ਰਿਹਾ, ਮੈਂ ਕੀ ਹੈ ਉਹ ਜਿਹੜਾ ਹੈਗਾ ਕਿਹੜਾ ਉਹਨੂੰ ਕਹਿੰਦੇ ਆ ਬਾਜ਼ਾਰ ਯਾਰ, ਸਬਜ਼ੀ ਮੰਡੀ ਨਹੀਂ, ਸਬਜ਼ੀ ਨਹੀਂ, ਜਿੱਥੇ ਡਾਕਟਰ ਵਲੈਤੀ ਰਾਮ ਹੈ, ਉਸ ਹਸਪੀਟਲ 'ਚ ਮੈਂ ਫਿਰ ਉਹਦਾ ਪਿੱਛਾ ਕਰਦਾ। ਉਹ ਭੱਜਦੀ ਹੈ, ਭੱਜ ਕੇ ਤੇ ਫਿਰ ਉਹ ਜਿਹੜਾ ਗਾਂਧੀ ਮਾਰਕੀਟ ਤੋਂ ਨਿਕਲ ਜਾਂਦਾ, ਉਧਰੋਂ ਦੀ ਫਿਰ ਚਲੀ ਜਾਂਦੀ, ਕਿਉਂਕਿ ਇਹਨਾਂ ਨੂੰ ਮੈਨੂੰ ਕੋਤਵਾਲੀ ਚੋਂ ਫੋਨ ਆ ਗਿਆ ਵੀ ਬੰਦੇ ਅਸੀਂ ਕਿੱਥੇ ਆ ਜੀ। ਉਹ ਕਾਹਦੇ ਤੇ ਆ ਰਹੇ ਆ ਭਾਜੀ? ਜੀਪ ਤੇ, ਸਕਾਰਪੀਓ ਤੇ। ਰਸ਼ ਵਾਲੇ ਸੰਡੇ ਵਾਲੇ ਦਿਨ ਤੁਸੀਂ ਮੋਟਰਸਾਈਕਲ ਤੇ ਆਣਾ ਲੱਭਣ ਦੇ ਲਈ ਜਾਂ ਤੁਸੀਂ ਕਿਸ ਤਰੀਕੇ ਨਾਲ ਆ ਜਾਓਗੇ? ਭਾਜੀ ਅਸੀਂ ਤਾਂ ਗੋਲਡੀ ਤੇ ਖੜੇ ਆ। ਮੈਂ ਕਿਹਾ ਤੁਸੀਂ ਫੋਨ ਕਰ ਲਓ ਯਾਰ। ਫਿਰ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਇੱਧਰ ਭੱਜਿਆ ਜਾ ਰਿਹਾ, ਤੁਸੀਂ ਉਹ ਕਰ ਲਓ, ਤੁਸੀਂ ਇਹ ਸੁਣਿਓ ਗੱਲ ਨੂੰ। ਫਿਰ ਨਹੀਂ, ਗਾਂਧੀ ਮਾਰਕੀਟ 'ਚ ਉਹ ਤਿੰਨੋਂ ਮੈਂ ਫਿਰ ਫੜ ਲਿਆ। ਭਾਜੀ ਇਹਨਾਂ ਤੋਂ ਨਹੀਂ ਆਇਆ ਗਿਆ। ਸਟੇਸ਼ਨ ਤੋਂ ਉਹਨਾਂ ਨੇ ਆਟੋ ਲਿਆ ਤੇ ਆਟੋ ਲੈ ਕੇ ਉਹ, ਕਿਉਂਕਿ ਮੈਂ ਮੈਨੂੰ ਪੁਲਿਸ ਦਾ ਫੋਨ ਆ ਗਿਆ, ਮੈਂ ਉਹਨਾਂ ਨੂੰ ਫੋਨ ਸੁਣ ਰਿਹਾ ਵੀ ਭੱਜੋ ਭੱਜੋ ਭੱਜੋ। ਕਿਸੇ ਵੀ ਇੰਨੇ ਟਾਈਮ ਦੇ ਵਿੱਚ ਇੱਕ ਵੀ ਸ਼ਖਸ ਬੜੇ ਆਰਾਮ ਨਾਲ ਪਹਿਲਾਂ ਪਾਉਂਦੇ ਆ ਰਹੇ ਆ ਵੀ ਠੀਕ ਹੈ ਜੀ। ਮੈਂ ਕਿਹਾ ਯਾਰ ਵੀ ਅਸੀਂ ਪਬਲਿਕ ਸਾਥ ਦੇਣ ਨੂੰ ਪੁਲਿਸ ਦਾ ਤਿਆਰ ਹੈ, ਪਰ ਪੁਲਿਸ ਕਿੱਡਾ ਤੁਸੀਂ ਵੇਖ ਲਓ ਕੰਮ ਕਰ ਰਹੀ ਹੈ। ਅੱਜ ਨਮੋਸ਼ੀ ਹੋਈ, ਕੱਲ ਮੈਂ ਦਿਖਾ ਰਿਹਾ ਵੀ ਦੋ ਘੰਟਿਆਂ 'ਚ ਉਹਨਾਂ ਨੇ ਮੋਬਾਈਲ ਲੱਭ ਕੇ ਦਿੱਤਾ ਮਾਲਕ ਦਾ, ਹਨਾ। ਉਹ ਵੀ ਮੇਰੇ ਕੋਲ ਫੋਨ ਆਇਆ ਤੇ ਤਾਂ ਮੈਂ ਉਹ ਸਾਰਾ ਗੱਲ ਕੀਤੀ, ਉਹ ਵੀ ਤੁਸੀਂ ਦੇਖੀ ਹੋਣੀ ਹੈ ਸਰ। ਫਿਰ ਉਹ ਸਾਰਾ ਸਮਾਨ ਤੁਸੀਂ ਵੇਖਿਆ ਵੀ ਮੈਂ ਸਪੁਰਦ ਕੀਤਾ ਮੁੰਸ਼ੀ ਸਾਹਿਬ ਦੇ। ਇਸ ਤਰੀਕੇ ਦੇ ਨਾਲ ਘੰਟਾ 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 ਕਿਉਂ, ਅੱਧਾ ਘੰਟਾ ਲਾ ਲਓ, ਚਲੋ ਚਾਰ ਇਕੱਤੀ ਤੇ ਫੋਨ ਕੀਤਾ ਤੇ ਪੰਜ ਵਜੇ ਇਹ ਉਹ ਕਹਿ ਰਹੇ ਨੇ ਲੈ ਜੀ ਅਸੀਂ ਤੇ ਆ ਗਏ ਜੀ, ਅਸੀਂ ਤਾਂ ਗੋਲਡਗੀ ਤੇ ਖੜੇ ਸੀ ਜੀ, ਅਸੀਂ ਤਾਂ ਤੁਹਾਨੂੰ ਉੱਥੇ ਦੇਖੀ ਜਾਂਦੇ ਸੀ। ਸਰ ਜਦੋਂ ਫੋਨ ਆ ਗਿਆ, ਫੋਨ ਕਰ ਲਓ ਤੁਸੀਂ, ਫੋਨ ਜੇ ਮੈਨੂੰ ਕੀਤੇ ਤਾਂ ਮੇਰੇ ਕੋਲ ਜਿੰਨੀ ਦੇਰ ਤੱਕ ਆ ਰਹੇ ਆ ਮੈਂ ਸੁਣ ਰਿਹਾ, ਨਾਲ ਮੈਂ ਉਹਨਾਂ ਦੇ ਮਗਰ ਵੀ ਭੱਜਿਆ ਜਾ ਰਿਹਾ। ਤੁਸੀਂ ਜਦੋਂ ਚਾਰ ਇਕੱਤੀ ਤੇ ਫੋਨ ਕੀਤਾ ਉਦੋਂ ਫਿਰ ਦੇਖੋ ਤੁਸੀਂ ਉਹਨਾਂ ਦੇ ਨਾਲ ਕੋਈ ਲੇਡੀਜ਼ ਪੁਲਿਸ ਹੈ ਨਹੀਂ, ਕੀ ਜੈਂਟਸ ਪੁਲਿਸ ਉਹਨਾਂ ਨੂੰ ਫੜ ਲੈਂਦੀ?
ਆਹ ਹਾਲਾਤ ਹੈ। ਪਰ ਮਨ ਇੰਨਾ ਦੁਖੀ ਹੋਇਆ ਵੀ ਯਾਰ ਇਹ ਸੀਗਾ ਵੀ ਉਹਨਾਂ ਗਰੀਬ ਆਦਮੀਆਂ ਦਾ ਜਿਹੜਾ ਸਮਾਨ ਚੋਰੀ ਹੋਇਆ, ਉਹਨਾਂ ਨੇ ਹੋਰ ਵੀ ਚੋਰੀ ਕਰਕੇ ਪਹਿਲਾਂ ਭੇਜਿਆ ਹੋਣਾ। ਗਠੜੀਆਂ ਭਾਜੀ, ਤਿੰਨ ਗਠੜੀਆਂ ਹਨਾ, ਇੱਕ ਉਹ ਬੈਗ ਹਲੇ ਲੈ ਗਈ ਲੇਡੀ। ਉਹ ਵਿਚਾਰੇ ਫੜੀ ਇਸ ਕਰਕੇ ਲਾਂਦੇ ਵੀ ਚੱਲ ਯਾਰ ਸੰਡੇ ਦੇ ਸੰਡੇ ਸਾਡੀ ਸੇਲ ਹੋਊਗੀ। ਤੇ ਸਾਡੀ ਪੁਲਿਸ ਨੇ ਅੱਜ ਬਠਿੰਡਾ ਦੀ ਨੇ ਖਾਸ ਕਰ ਤੁਸੀਂ ਇਹ ਵੇਖ ਲਓ ਆਹ ਕੀਤਾ ਵੀ ਜਦੋਂ ਪੁਲਿਸ ਵੀ ਆਈ ਤਾਂ ਕੋਈ ਲੇਡੀਜ਼ ਪੁਲਿਸ ਉਹਨਾਂ ਦੇ ਨਾਲ ਨਹੀਂ ਸੀ। ਕੀ ਕਹੋਗੇ ਤੁਸੀਂ? ਕਿੰਨੇ ਕਿੰਨਾ ਕੋਈ ਯਾਰ ਹਨਾ, ਅਸੀਂ ਅਸੀਂ ਸਾਥ ਦੇ ਰਹੇ ਹਾਂ ਪਰ ਬੰਦੇ ਮੌਕੇ ਤੇ ਨਹੀਂ ਪਹੁੰਚ ਰਹੇ। ਬਾਅਦ ਚ ਆਏ, ਬਾਅਦ ਚ ਆਏ ਦਾ ਫਾਇਦਾ ਕੀ? ਫਿਰ ਵੀ ਉੱਥੇ ਖੜੇ, ਉਹ ਮੈਂ ਬੁਲਾ ਰਿਹਾ ਵੀ ਭਾਜੀ ਯਾਰ ਹਾਂ ਦੱਸੋ ਕਿੱਥੇ ਹੋ? ਖੜੇ ਉੱਥੇ ਆਰਾਮ ਨਾਲ। It's bad. ਦਿਲ ਦੁਖਿਆ ਵੀ ਯਾਰ ਚਲੋ ਇੱਕ ਅਜੇ ਅਸੀਂ, ਕਿਉਂਕਿ ਮੇਰਾ ਇਹ ਹੁੰਦਾ ਮੇਰਾ ਪ੍ਰੋਗਰਾਮ ਹੈ, ਮੈਨੂੰ ਹੁੰਦਾ ਵੀ ਸਮਾਜ ਦੀ ਥੋੜਾ ਨਾਲ ਸੇਵਾ ਵੀ ਕਰ ਲਵਾਂ, ਪਰ ਅੱਜ ਵਾਕਈ ਬਾਤ ਬਹੁਤ ਮਨ ਦੁਖੀ ਹੋਇਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੈਂ ਫੈਮਿਲੀ ਨਾਲ ਮੇਲੇ 'ਚ ਆਉਣਾ ਸੀ, ਮੇਰੀ ਫੈਮਿਲੀ ਹੁਣ ਵੀ ਮੇਲੇ 'ਚ ਹੈ, ਤੇ ਮੈਂ ਇੱਥੇ ਇਸ ਕਰਕੇ ਤੁਹਾਨੂੰ ਦੱਸ ਰਿਹਾ ਵੀ ਯਾਰ ਕਿੱਡਾ ਵੱਡਾ ਹਨਾ, ਵੱਡਾ ਹੀ ਹੈ। ਦੇਖੋ ਗਰੀਬ ਆਦਮੀ ਦਾ ਜੋ ਸਮਾਨ ਹੁੰਦਾ ਉਹ ਚੋਰੀ ਹੁੰਦਾ ਤੇ ਨੁਕਸਾਨ ਹੀ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਕਮੈਂਟ ਕਰਕੇ ਦੱਸ ਦਿਓ ਵੀ ਕਿੱਥੇ ਮੈਂ ਗਲਤ ਸੀ। ਧੰਨਵਾਦ।